ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Raabta News. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅੰਮ੍ਰਿਤਪਾਲ ਸਿੰਘ ਨੂੰ 1 ਸਾਲ ਹੋਰ ਰਹਿਣਾ ਪਵੇਗਾ ਡਿਬਰੂਗੜ੍ਹ ਜੇਲ੍ਹ। ਪੰਜਾਬ ਸਰਕਾਰ ਨੇ ਐਨਐਸਏ ਤਹਿਤ ਹਿਰਾਸਤ ਵਧਾਈ। ਪੰਜਾਬ ਵਿੱਚ ਹੋਵੇਗੀ ਅਫੀਮ ਦੀ ਖੇਤੀ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ, 2027 ਵਿੱਚ ਸਰਕਾਰ ਬਣੀ ਤਾਂ ਅਫੀਮ ਦੀ ਖੇਤੀ ਬਾਰੇ ਕਰਾਂਗੇ ਵਿਚਾਰ। ਬੰਬਾਂ ਵਾਲਾ ਬਿਆਨ ਪਿੱਛਾ ਨਹੀਂ ਛੱਡ ਰਿਹਾ ਪ੍ਰਤਾਪ ਸਿੰਘ ਬਾਜਵਾ ਦਾ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਕਿਹਾ, ਜਾਂ ਤਾਂ ਬਾਜਵਾ ਆਪਣੇ ਸੂਤਰ ਦੱਸਣ ਤੇ ਜਾਂ ਲੋਕਾਂ ਵਿੱਚ ਝੂਠੀ ਦਹਿਸ਼ਤ ਫੈਲਾਉਣ ਲਈ ਮੰਗਣ ਮਾਫੀ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 404ਵੇਂ ਪ੍ਰਕਾਸ਼ ਪੁਰਬ ਮੌਕੇ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਸੰਗਤਾਂ ਦੀਆਂ ਖਾਸ ਰੌਣਕਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਕੀਤੇ ਗਏ ਖਾਸ ਪ੍ਰਬੰਧ। ਤੇ ਵਿਦੇਸ਼ਾਂ ਵਿੱਚ ਛਾਏ ਪੰਜਾਬੀ। ਓਸਨਿਕ ਅਵਾਰਡਸ 2025 ਵਿੱਚ ਸਤਿੰਦਰ ਸਿੱਧੂ ਨੇ ਸਾਲ ਦਾ ਸਰਵੋਤਮ ਸ਼ੈਫ ਅਵਾਰਡ ਜਿੱਤਿਆ ਤੇ ਲੰਡਨ ਦੀ ਪ੍ਰਸਿੱਧ ਸੰਸਥਾ ਵੌਇਸ ਆਫ ਵੂਮਨ ਦੀ ਪ੍ਰਮੁੱਖ ਸੁਰਿੰਦਰ ਕੌਰ IIW She Inspires Award ਨਾਲ ਸਨਮਾਨਿਤ। ਤੇ ਹੁਣ ਇਹਨਾਂ ਚੋਣਵੀਆਂ ਖਬਰਾਂ ਦਾ ਵਿਸਥਾਰ ਤੇ ਕੁਝ ਹੋਰ ਅਹਿਮ ਖਬਰਾਂ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੌਰਾਨ ਹੁਣ ਕਾਂਗਰਸੀ ਆਗੂਆਂ ਨੇ ਇਸ ਸਿੰਥੈਟਿਕ ਡਰੱਗ ਦਾ ਬਦਲ ਅਫੀਮ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਹੈ। ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇੱਕ ਟੀਵੀ ਇੰਟਰਵਿਊ ਵਿੱਚ ਕਿਹਾ ਕਿ ਜੇਕਰ 2027 ਵਿੱਚ ਉਹਨਾਂ ਦੀ ਸਰਕਾਰ ਬਣਦੀ ਏ ਤਾਂ ਪਾਰਟੀ ਇਸ ਦੀ ਖੇਤੀ ਬਾਰੇ ਸੋਚੇਗੀ। ਉਹਨਾਂ ਦਾ ਕਹਿਣਾ ਹੈ ਕਿ ਸਿੰਥੈਟਿਕ ਡਰੱਗਸ ਤੋਂ ਨੌਜਵਾਨਾਂ ਨੂੰ ਬਚਾਉਣ ਦਾ ਇਹ ਇੱਕ ਸਹੀ ਵਿਕਲਪ ਹੋ ਸਕਦਾ ਹੈ। ਉਹਨਾਂ ਕਿਹਾ ਕਿ ਅਜਿਹੀਆਂ ਮੁਹਿੰਮਾਂ ਅਮਰੀਕਾ ਤੇ ਕੈਨੇਡਾ ਵਿੱਚ ਵੀ ਚਲਾਈਆਂ ਗਈਆਂ ਨੇ, ਪਰ ਨਸ਼ਾ ਖਤਮ ਨਹੀਂ ਹੋਇਆ। ਵੜਿੰਗ ਨੇ ਕਿਹਾ, ਅਫੀਮ ਕਈ ਬਿਮਾਰੀਆਂ ਦਾ ਇਲਾਜ ਹੈ। ਜਦੋਂ ਸਾਡੇ ਵੱਡੇ ਅਫੀਮ ਦਾ ਸੇਵਨ ਕਰਦੇ ਸਨ ਤਾਂ ਕਿੱਥੇ ਹਸਪਤਾਲ ਜਾਂਦੇ ਸਨ? ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਪੰਜਾਬ ਸਰਕਾਰ ਨੇ ਗਰਮ ਖਿਆਲੀ ਕਾਰਕੁਨ ਤੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਐਨਐਸਏ ਅਧੀਨ ਹਿਰਾਸਤ ਵਿੱਚ 1 ਸਾਲ ਦਾ ਵਾਧਾ ਕਰ ਦਿੱਤਾ ਹੈ। ਇਹ ਘਟਨਾਕ੍ਰਮ ਹੈਰਾਨੀਜਨਕ ਹੈ, ਕਿਉਂਕਿ ਸਰਕਾਰ ਨੇ ਪਿਛਲੇ ਦਿਨੀ ਉਹਨਾਂ ਦੇ 9 ਹੋਰ ਸਹਿ ਮੁਲਜ਼ਮ ਸਾਥੀਆਂ ਦੀ ਹਿਰਾਸਤ ਵਿੱਚ ਵਾਧਾ ਨਹੀਂ ਕੀਤਾ ਸੀ ਤੇ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਸੀਨੀਅਰ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਅੰਮ੍ਰਿਤਪਾਲ ਦਾ ਮਾਮਲਾ ਵੱਖਰਾ ਸੀ, ਕਿਉਂਕਿ ਕੁਝ ਅਜਿਹੇ ਸਬੂਤ ਸਨ ਕਿ ਉਹ ਰਾਜ ਦੀ ਕਾਨੂੰਨ ਵਿਵਸਥਾ ਲਈ ਖਤਰਾ ਬਣਿਆ ਹੋਇਆ ਹੈ, ਜਿਸ ਕਰਕੇ ਉਸ ਦੀ ਹਿਰਾਸਤ ਵਿੱਚ 1 ਸਾਲ ਦਾ ਵਾਧਾ ਰਾਜ ਦੇ ਗ੍ਰਹਿ ਵਿਭਾਗ ਨੇ ਅੰਮ੍ਰਿਤਸਰ ਜ਼ਿਲ੍ਹਾ ਮੈਜਿਸਟ੍ਰੇਟ ਦੀ ਸਿਫਾਰਿਸ਼ ਤਹਿਤ ਕੀਤਾ ਹੈ। ਜ਼ਿਲ੍ਹਾ ਮੈਜਿਸਟ੍ਰੇਟ ਨੇ ਅੰਮ੍ਰਿਤਪਾਲ ਨੂੰ ਹੋਰ ਨਜ਼ਰਬੰਦ ਰੱਖਣ ਦੀ ਜ਼ਰੂਰਤ ਦਾ ਜ਼ਿਕਰ ਕਰਦਿਆਂ ਉਸ ਦੀ ਹਿਰਾਸਤ ਵਿੱਚ ਵਾਧੇ ਦੀ ਸਿਫਾਰਿਸ਼ ਕੀਤੀ ਸੀ। ਮੈਜਿਸਟ੍ਰੇਟ ਦੀ ਸਿਫਾਰਿਸ਼ ਪੁਲਿਸ ਤੇ ਖੁਫੀਆ ਵਿਭਾਗ ਦੀ ਰਿਪੋਰਟ ਤੇ ਆਧਾਰਿਤ ਹੈ। ਇਹ ਫੈਸਲਾ ਰਾਜ ਦੇ ਗ੍ਰਹਿ ਮਾਮਲਿਆਂ ਤੇ ਨਿਆਂ ਵਿਭਾਗ ਦੁਆਰਾ ਸਲਾਹਕਾਰ ਬੋਰਡ ਦੀ ਸਿਫਾਰਿਸ਼ ਨਾਲ ਤੇ ਬਰੀਕੀ ਨਾਲ ਕੀਤੇ ਵਿਚਾਰ ਵਟਾਂਦਰੇ ਤੋਂ ਬਾਅਦ ਲਿਆ ਗਿਆ। ਦੱਸ ਦਈਏ ਕਿ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਆਗੂ ਅੰਮ੍ਰਿਤਪਾਲ ਸਿੰਘ APRIL 2023 ਤੋਂ ਹਿਰਾਸਤ ਵਿੱਚ ਹੈ। ਉਸ ਨੇ ਹਿਰਾਸਤ ਵਿੱਚ ਰਹਿੰਦਿਆਂ ਹੀ 2024 ਦੀਆਂ ਲੋਕ ਸਭਾ ਚੋਣਾਂ ਦੌਰਾਨ ਖਡੂਰ ਸਾਹਿਬ ਹਲਕੇ ਤੋਂ ਭਾਰੀ ਬਹੁਮਤ ਨਾਲ ਚੋਣ ਜਿੱਤੀ ਸੀ।
ਉਹ ਆਪਣੇ ਸਾਥੀਆਂ ਸਮੇਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ। ਉਸ ਨੂੰ ਤੇ 9 ਹੋਰਾਂ ਨੂੰ ਮਾਰਚ 2023 ਵਿੱਚ ਕੀਤੀ ਗਈ ਕਾਰਵਾਈ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ। ਸਰਕਾਰ ਨੇ ਸੁਰੱਖਿਆ ਸਰੋਕਾਰਾਂ ਤੇ ਉਹਨਾਂ ਦੀਆਂ ਗਤੀਵਿਧੀਆਂ ਕਾਰਨ ਪੈਦਾ ਹੋਣ ਵਾਲੇ ਸੰਭਾਵੀ ਖਤਰੇ ਨੂੰ ਹਿਰਾਸਤ ਵਧਾਉਣ ਦੇ ਕਾਰਨਾਂ ਵਜੋਂ ਦਰਸਾਇਆ ਹੈ। ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਨੇ ਅੱਜ ਮਾਛੀਵਾੜਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਜੋ ਪੰਜਾਬ ਵਿੱਚ 32 ਬੰਬਾਂ ਬਾਰੇ ਗੱਲ ਕਹੀ ਗਈ ਹੈ, ਉਸ ਬਾਰੇ ਲੋਕਾਂ ਨੂੰ ਦੱਸਣ ਕਿ ਉਹਨਾਂ ਨੂੰ ਕਿਹੜੀਆਂ ਵਿਦੇਸ਼ੀ ਏਜੰਸੀਆਂ ਜਾਂ ਹੋਰ ਸੂਤਰਾਂ ਨੇ ਸੂਚਨਾ ਦਿੱਤੀ। ਉਹਨਾਂ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ 3.5 ਕਰੋੜ ਲੋਕਾਂ ਵਿੱਚ ਦਹਿਸ਼ਤ ਫੈਲਾਉਣ ਲਈ ਬਿਆਨ ਦਿੱਤਾ ਕਿ 18 ਬੰਬ ਫਟ ਚੁੱਕੇ ਨੇ ਤੇ 32 ਬੰਬ ਬਕਾਇਆ ਨੇ। ਉਹਨਾਂ ਕਿਹਾ ਬਾਜਵਾ ਨੂੰ ਅਜਿਹੀਆਂ ਹਾਸੋਹੀਣ ਤੇ ਬਚਕਾਨੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਉਹਨਾਂ ਕਿਹਾ ਪ੍ਰਤਾਪ ਸਿੰਘ ਬਾਜਵਾ ਨੂੰ ਪੰਜਾਬੀਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ ਤੇ ਆਪਣੇ ਜੋ ਸੂਤਰ ਨੇ ਉਸ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਜਾਂ ਫਿਰ ਆਪਣੀ ਗਲਤੀ ਲਈ ਪੰਜਾਬੀਆਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਲੁਧਿਆਣਾ ਜ਼ਿਲ੍ਹੇ ਦੇ ਸਾਹਨੇਵਾਲ ਵਿੱਚ ਲੋਕਾਂ ਵੱਲੋਂ ਕਥਿਤ ਤੌਰ ਤੇ ਗੈਰ ਕਾਨੂੰਨੀ ਮਾਈਨਿੰਗ ਕੀਤੇ ਜਾਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਵਿਰੋਧ ਵੀ ਦਰਜ ਕਰਵਾਇਆ ਜਾ ਰਿਹਾ ਹੈ। ਬੀਤੇ ਦਿਨ ਇਹ ਵਿਰੋਧ ਇੰਨਾ ਤਿੱਖਾ ਹੋ ਗਿਆ ਕਿ ਮਾਮਲੇ ਨੂੰ ਲੈ ਕੇ ਪਿੰਡ ਦੇ ਲੋਕਾਂ ਤੇ ਮਾਈਨਿੰਗ ਕਰਿੰਦਿਆਂ ਵਿੱਚ ਝੜਪ ਦੀ ਤਸਵੀਰ ਵੀ ਸਾਹਮਣੇ ਆਈ। ਇਸ ਦੌਰਾਨ ਹਾਈ ਕੋਰਟ ਦੀ ਮਹਿਲਾ ਵਕੀਲ ਸਿਮਰਨਜੀਤ ਕੌਰ ਗਿੱਲ ਵੱਲੋਂ ਮਾਈਨਿੰਗ ਕਰਿੰਦਿਆਂ ਤੇ ਲਾਈਵ ਹੁੰਦਿਆਂ ਕੁੱਟਮਾਰ ਦੇ ਦੋਸ਼ ਵੀ ਲਗਾਏ ਗਏ, ਜਿਸ ਦੀ ਵੀਡੀਓ ਫੇਸਬੁੱਕ ਤੇ ਤੇਜ਼ੀ ਨਾਲ ਵਾਇਰਲ ਹੋਈ ਸੀ। ਹੁਣ ਮਹਿਲਾ ਵਕੀਲ ਦੀ ਕੁੱਟਮਾਰ ਦਾ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਵੀ ਸੁਮੋਟੋ ਨੋਟਿਸ ਲਿਆ ਏ। ਮਹਿਲਾ ਕਮਿਸ਼ਨ ਨੇ ਮੀਡੀਆ ਰਿਪੋਰਟਾਂ ਦਾ ਹਵਾਲਾ ਦਿੰਦਿਆਂ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਲਿਖਿਆ ਹੈ ਕਿ ਇਸ ਕੇਸ ਵਿੱਚ ਤੁਰੰਤ ਐਕਸ਼ਨ ਲਿਆ ਜਾਵੇ ਤੇ ਕਿਸੇ ਸੀਨੀਅਰ ਅਧਿਕਾਰੀ ਤੋਂ ਜਾਂਚ ਕਰਵਾਈ ਜਾਵੇ। ਮਹਿਲਾ ਕਮਿਸ਼ਨ ਨੇ ਇਸ ਮਾਮਲੇ ਦੀ ਜਾਂਚ ਉਪਰੰਤ ਰਿਪੋਰਟ 19 APRIL ਤੱਕ ਭੇਜਣ ਦੇ ਹੁਕਮ ਦਿੱਤੇ ਨੇ ਤਾਂ ਜੋ ਅਗਲੀ ਕਾਰਵਾਈ ਕੀਤੀ ਜਾ ਸਕੇ।
ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ। ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ ਵਿੱਚੋਂ
ਤੁਸੀਂ ਕਰਦੇ
ਆਪ ਜਾ ਵੜਿਆ ਉੱਥੇ। ਚੱਲ ਸੋਰੋਥਾ
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ। ਮੇਰਾ ਕੀ ਲੈਣਾ ਦੇਣਾ?
ਕਿਹੜਾ ਫੜਿਆ?
ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ। ਇਹਨੇ ਫੜਿਆ। ਇਹ ਜਿਹੜੇ ਐਕਸ਼ਨ ਹੈ, ਜਦੋਂ 35 ਲੱਖ ਬੰਦੇ ਕੋਲ ਸੀ, ਉਦੋਂ ਬਣਾ
ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ ਇਸ ਲਈ।
ਮੇਰੀ ਗੱਲ ਸੁਣੋ, ਆਪਣੇ ਇਹ ਕਾਹਦੇ ਇੱਥੇ ਆਈ ਆ? ਇਹ ਕਾਹਦੇ ਇੱਥੇ ਆਈ ਆ?
ਆਪਣਾ ਡਿਸੀਜਨ ਗਲਤ ਸੀ ਇੱਥੇ।
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ SHO ਨੂੰ ਕਾਲ ਕਰਤੀ, ਨੋ ਰਿਪਲਾਈ। XEO ਨੂੰ ਕਾਲ ਕੀਤੀ, ਨੋ ਰਿਪਲਾਈ।
ਮਾਈਨਿੰਗ ਮਾਮਲੇ ਤੇ ਭਾਜਪਾ ਆਗੂ ਜੈ ਇੰਦਰ ਕੌਰ, ਵਿਨੀਤ ਜੋਸ਼ੀ, ਪ੍ਰਿਤਪਾਲ ਬਲੀਏਵਾਲ ਨੇ ਪੰਜਾਬ ਦੇ ਰਾਜਪਾਲ ਨਾਲ ਮੁਲਾਕਾਤ ਕੀਤੀ ਤੇ ਐਡਵੋਕੇਟ ਸਿਮਰਨਜੀਤ ਕੌਰ ਸਾਹਨੇਵਾਲ ਨਾਲ ਹੋਈ ਕੁੱਟਮਾਰ ਦਾ ਮਾਮਲਾ ਉਠਾਇਆ ਤੇ ਦੱਸਿਆ ਕਿ ਅਜੇ ਤੱਕ ਮੁਲਜ਼ਮਾਂ ਵਿਰੁੱਧ ਮਾਮਲਾ ਹੀ ਦਰਜ ਨਹੀਂ ਕੀਤਾ ਗਿਆ। ਪ੍ਰਿਤਪਾਲ ਬਲੀਆਵਾਲਾ ਨੇ ਕਿਹਾ ਕਿ 11 ਪਿੰਡਾਂ ਦੇ ਸਰਪੰਚ ਉਹਨਾਂ ਨਾਲ ਆਏ ਸਨ, ਜਿੱਥੇ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ। ਸਿਮਰਨ ਕੌਰ ਗਿੱਲ ਨੇ ਕਿਹਾ ਕਿ ਅਸੀਂ ਮਾਈਨਿੰਗ ਸੰਬੰਧੀ ਪਿੰਡਾਂ ਵਿੱਚ ਲਗਾਤਾਰ ਗਸ਼ਤ ਕਰ ਰਹੇ ਹਾਂ, ਜਿਸ ਵਿੱਚ ਉਹਨਾਂ ਨੇ ਫੋਟੋਆਂ ਵੀ ਦਿਖਾਈਆਂ ਤੇ ਦੱਸਿਆ ਕਿ ਉਹਨਾਂ ਤੇ ਇਸ ਤਰ੍ਹਾਂ ਹਮਲਾ ਕੀਤਾ ਗਿਆ ਸੀ ਤੇ ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ ਗਿਆ, ਪਰ ਕਿਸੇ ਨੇ ਕੇਸ ਦਰਜ ਨਹੀਂ ਕੀਤਾ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਕੱਲ ਸ਼ਾਮ ਨੂੰ ਪਿੰਡ ਗੌਸਗੜ੍ਹ ਵਿੱਚ, ਸਾਹਨੇਵਾਲ ਹਲਕੇ ਦੇ ਵਿੱਚ ਸਾਡੇ ਇਹ ਸਿਮਰਨਜੀਤ ਕੌਰ ਗਿੱਲ, ਜਿਹੜੇ ਐਡਵੋਕੇਟ ਨੇ ਵੀ, ਇਹ ਉੱਥੇ ਲੇਡੀਜ਼ ਨੂੰ ਹੈਲਪ ਕਰਨ ਗਏ ਸੀ, ਜਿੱਥੇ ਮਾਰਕੁੱਟ ਹੋਈ ਸੀਗੀ। ਇਹਨਾਂ ਨੂੰ ਬਾਲਾਂ ਤੋਂ ਫੜ ਕੇ ਘਸੀਟਿਆ ਗਿਆ ਔਰ ਇਹਨਾਂ ਨੇ ਠੁੱਡੇ ਮਾਰੇ ਗਏ ਔਰ ਫਿਰ ਕਿਰਪਾਨ ਕੱਢ ਕੇ ਇਹਨਾਂ ਦੀ ਬਾਂਹ ਨੂੰ ਕੱਟਿਆ ਗਿਆ ਔਰ ਫ੍ਰੈਕਚਰ ਵੀ ਹੋਇਆ ਹੈਗਾ। ਬਲਰਾਜ ਜੀ ਆ ਖੜੇ ਨੇ, ਇਹਨਾਂ ਦਾ ਕੰਨ ਕੱਟਤਾ ਕੱਲ ਰਾਤ ਔਰ ਇੱਕ ਛੋਟੇ ਬੱਚੇ ਦੇ ਸਿਰ ਤੇ ਬੜੀ ਸੀਰੀਅਸ ਸੱਟ ਲੱਗੀ ਹੈ, ਉਹ ਹਸਪੀਟਲ 'ਚ ਹੈਗਾ। ਇਹ ਸਾਰੀ ਗੱਲਾਂ ਔਰ ਕੋਈ FIR ਦਰਜ ਨਹੀਂ ਹੋਈ, ਕੁਝ ਨਹੀਂ ਹੋਇਆ।
ਅੰਤਰਰਾਸ਼ਟਰੀ ਹਿੰਦੂ ਪ੍ਰੀਸ਼ਦ ਦੇ ਸੰਸਥਾਪਕ ਡਾਕਟਰ ਪ੍ਰਵੀਨ ਭਾਈ ਤੋਗੜੀਆ ਪੰਜਾਬ ਦੇ 2 ਦਿਨਾਂ ਦੌਰੇ ਤੇ ਨੇ। ਇਸੇ ਤਹਿਤ ਅੱਜ ਉਹ ਹਿੰਦੂਆਂ ਨੂੰ ਇਕਜੁੱਟ ਕਰਨ ਲਈ ਲੁਧਿਆਣਾ ਪੁੱਜੇ। ਸਭਾ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਹੁਣ ਹਿੰਦੂ ਕਾਨੂੰਨ ਤੇ ਡੰਡੇ ਦੋਵਾਂ ਨਾਲ ਆਪਣੇ ਮਸਲੇ ਹੱਲ ਕਰਵਾਉਣਗੇ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ, ਅੱਜ ਦੇਸ਼ ਵਿੱਚ ਹਿੰਦੂਆਂ ਦੀ ਗਿਣਤੀ 100 ਕਰੋੜ ਹੈ, ਪਰ 70 ਸਾਲ ਬਾਅਦ ਸਿਰਫ 50 ਕਰੋੜ ਰਹਿ ਜਾਣਗੇ। ਇਸ ਦੇ ਹੱਲ ਲਈ ਸਾਨੂੰ ਤਿੰਨ ਗੱਲਾਂ, ਜਿਵੇਂ ਕਿ ਜਨਸੰਖਿਆ ਰੋਕੂ ਕਾਨੂੰਨ, ਬੰਗਲਾਦੇਸ਼ੀ ਘੁਸਪੈਠੀਆਂ ਦੀ ਵਾਪਸੀ ਤੇ ਹਰ ਪਿੰਡ ਹਰ ਮੁਹੱਲੇ ਵਿੱਚ ਹਨੂਮਾਨ ਚਾਲੀਸਾ ਦਾ ਪਾਠ ਹੋਣਾ ਜ਼ਰੂਰੀ ਵੱਲ ਧਿਆਨ ਕੇਂਦਰਿਤ ਕਰਨਾ ਪਵੇਗਾ।
आज अंतर्राष्ट्रीय हिंदू परिषद राष्ट्रीय बजरंग दल के द्वारा लुधियाना में मीटिंग आयोजित की थी, जिनमें लुधियाना में जगह जगह पर हर शनि या मंगलवार सामूहिक हनुमान चालीसा चले, गरीबों को हर महीने अन्न मिले, प्राइवेट के डॉक्टर की फ्री सेवा मिले, ऐसी अच्छी गतिविधियां प्रारंभ करने के लिए सब लोगों से बैठना होगा। हिंदू हेल्पलाइन 24 घंटे किसी भी हिंदू को मुफ्त में भारत में मदद की व्यवस्था है, पर मदद के लिए उनको फ़ोन करना पड़ेगा 020 66803300।
पश्चिम बंगाल में वक्फ बोर्ड को लेकर हिंसा हो रही है, उस चीज को आप कैसे देखते हैं?
पूरे देश में कहीं पर भी हिंसा नहीं होनी चाहिए, अकेले पश्चिम बंगाल क्यों?
सर, वक्फ बोर्ड को लेकर के मुस्लिम समाज की तरफ से रोष प्रदर्शन किए जा रहे हैं, जबकि हिंदुओं की तरफ से किसी ने भी कोई प्रतिक्रिया नहीं दिखाई। इस पर आप क्या कहना चाहेंगे?
हिंदू शांत है, इसलिए प्रतिक्रिया नहीं।
सर, किसी ने लड्डू भी नहीं बांटे इस बिल को लेकर के।
ਬੀਤੇ ਦਿਨੀ ਸੁਲਤਾਨਪੁਰ ਲੋਧੀ ਦੇ ਨਜ਼ਦੀਕੀ ਪਿੰਡ ਸੇਚਾ ਵਿਖੇ ਗੁਰੂ ਘਰ ਦੇ ਗ੍ਰੰਥੀ ਸਿੰਘ ਉੱਤੇ ਹਮਲਾ ਕਰ ਉਸ ਨਾਲ ਕੁੱਟਮਾਰ ਦੀ ਖਬਰ ਸਾਹਮਣੇ ਆਈ ਸੀ। ਗ੍ਰੰਥੀ ਸਿੰਘ ਦਾ ਆਰੋਪ ਹੈ ਕਿ ਹਮਲਾਵਰ ਨਸ਼ਾ ਤਸਕਰੀ ਦਾ ਧੰਦਾ ਕਰਦੇ ਨੇ ਤੇ ਗੱਡੀ ਨੂੰ ਗੁਰੂ ਘਰ ਵਿੱਚ ਖੜੀ ਕਰਨ ਤੋਂ ਮਨਾ ਕਰਨ ਤੇ ਹੀ ਉਹਨਾਂ ਉੱਤੇ ਹਮਲਾ ਕੀਤਾ ਗਿਆ। ਲਿਹਾਜ਼ਾ ਮਾਮਲੇ ਨੂੰ ਲੈ ਕੇ ਥਾਣਾ ਸੁਲਤਾਨਪੁਰ ਲੋਧੀ ਦੀ ਪੁਲਿਸ ਨੇ ਇੱਕ ਮਹਿਲਾ ਸਣੇ ਚਾਰ ਵਿਅਕਤੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਸੀ। ਸਿਵਲ ਹਸਪਤਾਲ ਵਿੱਚ ਜ਼ੇਰੇ ਇਲਾਜ ਗ੍ਰੰਥੀ ਜੀਤ ਸਿੰਘ ਨਾਲ ਮੁਲਾਕਾਤ ਕਰਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸੁਲਤਾਨਪੁਰ ਲੋਧੀ ਪੁੱਜੇ ਤੇ ਪਰਿਵਾਰ ਦਾ ਹਾਲ ਚਾਲ ਜਾਣਿਆ। ਇਸ ਦੌਰਾਨ ਪੀੜਤ ਗ੍ਰੰਥੀ ਸਿੰਘ ਵੱਲੋਂ ਰੋ ਰੋ ਕੇ ਆਪਣਾ ਦੁੱਖ ਬਿਆਨ ਕੀਤਾ ਗਿਆ ਤੇ ਇਨਸਾਫ ਦਿਵਾਉਣ ਦੀ ਗੁਹਾਰ ਲਗਾਈ ਗਈ।
ਦੇਖੋ, ਦੁਪਹਿਰੇ ਮੈਨੂੰ ਪਤਾ ਲੱਗਾ ਕਿ ਇੱਥੇ ਸੇਂਚਾ ਪਿੰਡ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਸਿੰਘ, ਉਹਨਾਂ ਦੇ ਮਾਤਾ ਜੀ, ਉਹਨਾਂ ਨੂੰ ਬਹੁਤ ਗੰਭੀਰ ਸੱਟਾਂ ਲਾਈਆਂ। ਉਹ ਗੁਰੂ ਘਰ ਦੀ ਮਾਣ ਮਰਿਆਦਾ ਤੇ ਪਹਿਰਾ ਦੇ ਰਿਹਾ ਸੀ ਉਹਨਾਂ ਦੇ ਕਹਿਣ ਮੁਤਾਬਕ, ਔਰ ਕੁਝ ਲੋਕਾਂ ਨੇ ਜਿਹੜਾ ਗ੍ਰੰਥੀ ਸਿੰਘ ਆ, ਉਹਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਔਰ ਉਹਨਾਂ ਦੇ ਕਹਿਣ ਮੁਤਾਬਕ 8-9 ਟਾਂਕੇ ਲੱਗੇ ਨੇ। ਉਹਨਾਂ ਦੇ ਜਿਹੜੇ ਮਾਤਾ ਜੀ ਆ, ਬਜ਼ੁਰਗ ਨੇ ਬਹੁਤ, ਤੁਸੀਂ ਵੀ ਦੇਖਿਆ ਅੰਦਰ ਉਹਨਾਂ ਨੂੰ। ਤੇ ਸਾਨੂੰ ਤੇ ਵੈਸੇ ਹੀ ਗੁਰੂ ਨੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਸਿਖਾਇਆ ਵਾ, ਸਾਡਾ ਪੰਜਾਬ ਦਾ ਇੱਕ ਸੱਭਿਆਚਾਰ ਆ। ਔਰ ਉਹ ਮਾਤਾ ਦੀ ਬਾਂਹ ਵੀ ਪੂਰੀ ਚਕਨਾਚੂਰ ਕੀਤੀ ਆ। ਬਹੁਤ ਮੰਦਭਾਗੀ ਘਟਨਾ, ਔਰ ਖਾਸ ਕਰਕੇ ਪੰਜਾਬ ਦੇ ਵਿੱਚ ਇਦਾਂ ਹੋਣਾ ਤੇ ਇਹਦੇ ਤੋਂ ਮਾੜਾ ਕੀ ਹੋ ਸਕਦਾ, ਜਿੱਥੇ ਸਾਨੂੰ ਸਾਰਿਆਂ ਨੂੰ ਇਹ ਸਿਖਾਇਆ ਜਾਂਦਾ ਵਾ ਕਿ ਆਪਾਂ ਮਿਲ ਜੁਲ ਕੇ ਰਹਿਣਾ, ਇੱਕ ਦੂਜੇ ਦਾ ਸਤਿਕਾਰ ਕਰਨਾ। ਗੁਰੂ ਘਰ ਦਾ ਜਿਹੜਾ ਗ੍ਰੰਥੀ ਹੁੰਦਾ ਵਾ, ਉਹਦਾ ਰੁਤਬਾ ਬਹੁਤ ਵੱਡਾ ਹੁੰਦਾ। ਉਹ ਗੁਰੂ ਗ੍ਰੰਥ ਸਾਹਿਬ ਦਾ ਇੱਕ ਸੇਵਾਦਾਰ ਆ। ਬਾਬਾ ਬੁੱਢਾ ਸਾਹਿਬ ਸਾਡੇ ਪਹਿਲੇ ਮੁੱਖ ਗ੍ਰੰਥੀ, ਜਿਨ੍ਹਾਂ ਦੇ ਬਾਰੇ ਸਾਡੇ ਇਤਿਹਾਸ 'ਚ ਲਿਖਿਆ, "ਬੁੱਢਾ ਸਾਹਿਬ ਖੋਲੋ ਗ੍ਰੰਥ ਸਾਹਿਬ" ਕਿਹਾ ਉਹਨਾਂ ਨੂੰ। ਅੱਜ ਗ੍ਰੰਥੀ ਸਿੰਘਾਂ ਦੇ ਨਾਲ ਇਹੋ ਜਿਹਾ ਧੱਕਾ ਕੋਈ ਵੀ ਕਰਦੇ, ਗਲਤ ਆ, ਨਹੀਂ ਹੋਣਾ ਚਾਹੀਦਾ। ਅਸੀਂ ਜਿੱਥੇ ਦੂਜੀ ਗੱਲ, ਧਾਰਮਿਕ ਭਾਵਨਾਵਾਂ, ਉਹਨਾਂ ਦੇ ਕੇਸਾਂ ਦਾੜ੍ਹੀ ਦੀ ਬੇਅਦਬੀ ਆ, ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਵੀ ਮਸਲਾ ਵਾ, ਬਹਿ ਕੇ ਸੁਲਝਾਉਣਾ ਚਾਹੀਦਾ ਸੀ, ਨਾ ਕਿ ਕੁੱਟਮਾਰ ਕਰਨੀ ਚਾਹੀਦੀ ਸੀ, ਨਾ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨੀ ਚਾਹੀਦੀ ਸੀ। ਧਾਰਮਿਕ ਭਾਵਨਾਵਾਂ ਦੇ ਵੀ ਖਿਲਾਫ ਹੋਇਆ ਸਾਰਾ ਕੁਝ।
ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਪੰਜਾਬ ਵਿੱਚ 14 ਹਮਲਿਆਂ ਦੀ ਸਾਜ਼ਿਸ਼ ਰਚਣ ਦੇ ਦੋਸ਼ੀ ਗੈਂਗਸਟਰ ਹੈਪੀ ਪਾਸੀਆ ਨੂੰ ਅਮਰੀਕਾ ਦੇ ਇਮੀਗ੍ਰੇਸ਼ਨ ਤੇ ਕਸਟਮਜ਼ ਇਨਫੋਰਸਮੈਂਟ ਨੇ ਹਿਰਾਸਤ ਵਿੱਚ ਲੈ ਲਿਆ ਹੈ। ਇਸ ਗ੍ਰਿਫਤਾਰੀ ਨੂੰ ਰਾਸ਼ਟਰੀ ਜਾਂਚ ਏਜੰਸੀ ਲਈ ਵੱਡੀ ਸਫਲਤਾ ਮੰਨਿਆ ਜਾ ਰਿਹਾ ਹੈ, ਜੋ ਲੰਮੇ ਸਮੇਂ ਤੋਂ ਪਾਸੀਆ ਦੀ ਭਾਲ ਕਰ ਰਹੀ ਸੀ। ਉਸ ਤੇ 5 ਲੱਖ ਰੁਪਏ ਦੇ ਇਨਾਮ ਦਾ ਐਲਾਨ ਵੀ ਕੀਤਾ ਗਿਆ ਸੀ। ਹੈਪੀ ਪਾਸੀਆ ਬੱਬਰ ਖਾਲਸਾ ਇੰਟਰਨੈਸ਼ਨਲ ਵਰਗੇ ਖਾਲਿਸਤਾਨੀ ਸੰਗਠਨਾਂ ਨਾਲ ਜੁੜਿਆ ਹੋਇਆ ਦੱਸਿਆ ਜਾਂਦਾ ਹੈ। ਉਸ ਨੇ ਇਸ ਸਾਲ ਜਨਵਰੀ ਵਿੱਚ ਅੰਮ੍ਰਿਤਸਰ ਦੇ ਗੁਮਟਾਲਾ ਪੁਲਿਸ ਸਟੇਸ਼ਨ ਨੇੜੇ ਹੋਏ ਧਮਾਕੇ ਦੀ ਜ਼ਿੰਮੇਵਾਰੀ ਲਈ ਸੀ ਤੇ ਭਵਿੱਖ ਵਿੱਚ ਹੋਰ ਧਮਾਕਿਆਂ ਦੀ ਧਮਕੀ ਵੀ ਦਿੱਤੀ ਸੀ।
ਇੱਕ ਲੰਬੇ ਆਪਰੇਸ਼ਨ ਤੋਂ ਬਾਅਦ, ਜਿਸ ਦੇ ਵਿੱਚ State of Punjab, central government agencies and the United States authorities cooperated with each other and exchanged information that this person wanted for numerous terrorist crimes in India has been detained in the United States. ਇਸ ਨੇ ਆਪਣਾ ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ as an organised criminal gangster Jaggu Bhagwanpuria gang ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂਐਸ ਬੇਸਡ ਐਸੋਸੀਏਟ ਦਰਮਨ ਕਾਹਲੋਂ ਅਤੇ ਅੰਮ੍ਰਿਤ ਬਲ ਦੇ ਨਾਲ ਉਸ ਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ, ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟੈਰਰ ਮੋਡਿਊਲਸ ਪੰਜਾਬ ਦੇ ਵਿੱਚ different types of terror acts ਕਰਦੇ ਸੀਗੇ। ਸੈਪਟੈਂਬਰ 2024 ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ, ਉਹਨਾਂ 'ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸੀਆਂ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ he was masterminding terror activities while based in the United States. But ਇੱਕ ਮੈਟੀਕੂਲਸ ਮੈਨਰ ਦੇ ਵਿੱਚ ਪੰਜਾਬ ਪੁਲਿਸ ਨੇ ਇਸ ਨੂੰ ਟਰੈਕ ਕੀਤਾ। ਇਸ ਦੇ ਜਿਹੜੇ ਮੋਡਿਊਲ ਸੀਗੇ, ਜਿਹੜੇ ਟੈਰਰ ਮੋਡਿਊਲਸ ਇਸ ਨੇ ਰੇਜ਼ ਕੀਤੇ ਸੀਗੇ, ਸਾਰਿਆਂ ਨੂੰ ਡਿਸਮੈਂਟਲ ਕੀਤਾ ਗਿਆ ਤੇ ਇਹਦੀ ਜਿਹੜੀ ਕੰਪਲੀਟ ਮੈਪਿੰਗ ਕੀਤੀ ਗਈ ਇਸ ਦੇ ਕੰਟੈਕਟਸ ਦੀ ਤੇ ਇੰਟੈਲੀਜੈਂਸ ਮੈਪਿੰਗ ਤੋਂ ਬਾਅਦ ਨੈਟਵਰਕ ਡਿਸਰਪਸ਼ਨ ਕੀਤਾ ਗਿਆ ਤੇ ਇੱਕ ਐਕਸਟੈਂਸਿਵ ਡੋਜ਼ੀਅਰ ਬਣਾ ਕੇ ਸੈਂਟਰਲ ਏਜੰਸੀਜ਼ ਦੇ ਨਾਲ ਸ਼ੇਅਰ ਕੀਤਾ ਗਿਆ ਤੇ through appropriate channels the information has been shared with the US authorities and ultimately he has been detained by the US authorities in United States.
ਹਾਲ ਹੀ ਵਿੱਚ ਰਿਲੀਜ਼ ਹੋਈ ਬਾਲੀਵੁੱਡ ਫਿਲਮ ਜਾਟ ਨੂੰ ਲੈ ਕੇ ਪੰਜਾਬ ਵਿੱਚ ਇੱਕ ਨਵਾਂ ਵਿਵਾਦ ਖੜ੍ਹਾ ਹੋ ਗਿਆ ਹੈ। ਫਿਲਮ ਦੇ ਡਾਇਰੈਕਟਰ ਸਮੇਤ ਫਿਲਮ ਦੇ ਕਲਾਕਾਰਾਂ ਉੱਤੇ ਜਲੰਧਰ ਦੇ ਸਦਰ ਥਾਣੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਕੁਝ ਦਿਨ ਪਹਿਲਾਂ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ ਬਾਲੀਵੁੱਡ ਅਦਾਕਾਰ ਸਨੀ ਦਿਓਲ ਤੇ ਰਣਦੀਪ ਹੁੱਡਾ ਦੀ ਫਿਲਮ ਜਾਟ ਖਿਲਾਫ ਪੰਜਾਬ ਵਿੱਚ ਈਸਾਈ ਭਾਈਚਾਰੇ ਵੱਲੋਂ ਕੀਤੇ ਗਏ ਵਿਰੋਧ ਪ੍ਰਦਰਸ਼ਨ ਤੋਂ ਬਾਅਦ ਜਲੰਧਰ ਵਿੱਚ ਐਫਆਈਆਰ ਦਰਜ ਕੀਤੀ ਗਈ ਹੈ। ਸ਼ਿਕਾਇਤ ਈਸਾਈ ਭਾਈਚਾਰੇ ਦੇ ਨੇਤਾ ਵਿਕਲਾਵ ਗੋਲਡੀ ਨੇ ਦਿੱਤੀ ਸੀ। ਦੋਸ਼ ਹੈ ਕਿ ਫਿਲਮ ਵਿੱਚ ਅਦਾਕਾਰ ਰਣਦੀਪ ਹੁੱਡਾ ਨੇ ਈਸਾ ਮਸੀਹ ਤੇ ਈਸਾਈ ਧਰਮ ਵਿੱਚ ਇਸਤੇਮਾਲ ਕੀਤੀਆਂ ਜਾਣ ਵਾਲੀਆਂ ਪਵਿੱਤਰ ਚੀਜ਼ਾਂ ਦਾ ਅਪਮਾਨ ਕੀਤਾ ਹੈ। ਜਲੰਧਰ ਦੇ ਸਦਰ ਥਾਣੇ ਵਿੱਚ ਜਾਟ ਫਿਲਮ ਦੇ ਬਾਲੀਵੁੱਡ ਅਦਾਕਾਰ ਸਨੀ ਦਿਓਲ, ਰਣਦੀਪ ਹੁੱਡਾ, ਵਿਨੀਤ ਕੁਮਾਰ, ਡਾਇਰੈਕਟਰ ਗੋਪੀ ਚੰਦ, ਨਿਰਮਾਤਾ ਨਵੀਨ ਮਾਲਨੇਨੀ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਸ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਈਸਾਈ ਭਾਈਚਾਰੇ ਵਿੱਚ ਰੋਸ ਪਾਇਆ ਜਾ ਰਿਹਾ ਸੀ।
ਤੋ ਜਿਹੜੀ ਐਫਆਈਆਰ ਕਦੋਂ ਦਰਜ ਕੀਤੀ ਗਈ ਹੈ ਤੇ ਕਿੰਨ ਲੋਕਾਂ ਦੇ ਕੀਤੀ ਗਈ, ਕਿੰਨੇ ਕੁ ਲੋਕ ਇਹ 'ਚ ਜਿਹੜਾ ਐਫਆਈਆਰ 'ਚ ਨਾਮ ਦਰਜ?
ਰੀਸੈਂਟਲੀ ਆਪਾਂ 87/25 ਐਫਆਈਆਰ ਦਰਜ ਹੋਈ ਆ ਔਰ ਇਹਦੇ ਵਿੱਚ ਜਿਹੜੀ ਆ ਉਹ ਪੜਤਾਲ ਜਿਹੜੀ ਆ ਬੜੀ ਡੂੰਘਾਈ ਨਾਲ ਕੀਤੀ ਜਾ ਰਹੀ ਹੈ।
ਫਿਲਮ ਸਟਾਰਾਂ ਤੇ ਕੀਤੀ ਗਈ ਹੈ?
ਇਹਦੇ ਵਿੱਚ ਜਿਹੜੇ ਵੀ ਉਹਨਾਂ ਨੇ ਦਰਜ ਕੀਤੇ ਆ ਨਾਮ, ਉਹ ਅਸੀਂ ਵੇਖਾਂਗੇ ਕਿਹੜੇ ਫਿਲਮ ਸਟਾਰ ਆ ਜਾਂ ਕੀ ਆ। ਉਹਦੇ ਵਿੱਚ ਫਿਲਮ ਵੇਖਣ ਤੋਂ ਹੀ ਪਤਾ ਲੱਗੂਗਾ ਕੀ ਆ।
ਉਹ 2 ਦਿਨ ਪਹਿਲਾਂ ਪ੍ਰੋਟੈਸਟ ਵੀ ਕੀਤਾ ਸੀ ਉਹਨਾਂ ਨੇ, ਆਰੋਪ ਲਗਾਏ ਸੀਗੇ ਤੇ ਸ਼ਿਕਾਇਤ ਦਿੱਤੀ ਸੀਗੀ।
ਉਹ ਸਾਡੇ ਕੋਲ ਦਰਖਾਸਤ ਪ੍ਰਾਪਤ ਹੋਈ ਸੀ, ਜਿਹੜੀ ਜੋ ਦਰਖਾਸਤ ਦਿੱਤੀ ਹੈ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕੀਤੀ ਹੈ। ਬਾਕੀ ਦੌਰਾਨੇ ਤਫਤੀਸ਼ ਪਤਾ ਚੱਲੇਗਾ। Thank you.
ਜਬਰ ਜਨਾਹ ਦੇ ਦੋਸ਼ਾਂ ਵਿੱਚ ਸਜ਼ਾ ਕੱਟ ਰਹੇ ਪਾਸਟਰ ਬਜਿੰਦਰ ਦੀ ਇੱਕ ਨਵੀਂ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਬਜਿੰਦਰ ਪਾਸਟਰ ਆਪਣੇ ਬੰਦਿਆਂ ਤੋਂ ਇੱਕ ਵਿਅਕਤੀ ਦੀ ਕੁੱਟਮਾਰ ਕਰਵਾਉਂਦਾ ਹੈ। ਇਸ ਬਾਰੇ ਪੀੜਤ ਦਲਵਿੰਦਰ ਸਿੰਘ ਬੈਨੀਪਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਮਾਮਲਾ APRIL 2021 ਦਾ ਹੈ। ਇਸ ਵੀਡੀਓ ਵਿੱਚ ਬਜਿੰਦਰ ਉਸ ਨਾਲ ਕੁੱਟਮਾਰ ਕਰ ਰਿਹਾ ਹੈ। ਦਲਵਿੰਦਰ ਸਿੰਘ ਨੇ ਕਿਹਾ ਕਿ ਉਸ ਸਮੇਂ ਦਿੱਲੀ ਵਿੱਚ ਕਿਸਾਨਾਂ ਦਾ ਧਰਨਾ ਚੱਲ ਰਿਹਾ ਸੀ। ਕਿਸੇ ਕਿਸਾਨ ਆਗੂ ਨੇ ਗਰੁੱਪ ਵਿੱਚ ਇੱਕ ਵੀਡੀਓ ਪਾਈ ਕਿ ਉਸ ਦੇ ਪਿਤਾ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਉਹਨਾਂ ਕਿਹਾ, ਮੈਂ ਉੱਥੇ ਪਹੁੰਚਿਆ ਤੇ ਪੁੱਛਿਆ ਕਿ ਤੁਸੀਂ ਇਸ ਕਿਸਾਨ ਨੂੰ ਕਿਉਂ ਕੁੱਟ ਰਹੇ ਹੋ? ਉਸ ਤੋਂ ਬਾਅਦ ਪੀੜਤ ਦਲਵਿੰਦਰ ਨੇ ਦੱਸਿਆ ਕਿ ਬਜਿੰਦਰ ਪਾਸਟਰ ਦੇ 70-80 ਗੁੰਡੇ ਆਏ ਤੇ ਉਹਨਾਂ ਨਾਲ ਕੁੱਟਮਾਰ ਕਰਨ ਲੱਗ ਗਏ।
ਗੱਲ ਕੀ ਸੀ? ਗੱਲ ਸਿਰਫ ਇੰਨੀ ਕੁ ਸੀਗੀ ਕਿ ਜਿੱਥੇ ਉਹ ਜਿਹੜਾ ਪਾਸਟਰ, ਮੈਂ ਉਹਨੂੰ ਪਾਸਟਰ ਨਹੀਂ, ਉਹਨੂੰ ਬਲਾਤਕਾਰੀ ਬਰਜਿੰਦਰ ਕਹਿੰਦਾ, ਜਿੱਥੇ ਉਹ ਬਲਾਤਕਾਰੀ ਬਰਜਿੰਦਰ ਆਪਣਾ ਪ੍ਰਚਾਰ ਕਰ ਰਿਹਾ ਸੀ, ਉਹਦੇ ਨਾਲ ਹੀ ਕਿਸਾਨ ਆਪਣੇ ਖੇਤ ਦੇ ਵਿੱਚ ਵਾਢੀ ਕਰ ਰਿਹਾ ਸੀਗਾ। ਉਸ ਟਰੈਕਟਰ ਦੀ ਆਵਾਜ਼ ਤੋਂ ਅੱਕਿਆ ਹੋਇਆ ਇਹ ਬਰਜਿੰਦਰ ਜਿਹੜਾ ਪਾਸਟਰ, ਬਰਜਿੰਦਰ ਬਲਾਤਕਾਰੀ, ਇਹ ਉਸ ਕਿਸਾਨ ਨੂੰ ਰੋਕਣ ਵਾਸਤੇ ਆਪਣੇ ਬਾਊਂਸਰ ਭੇਜਦਾ। ਜਦੋਂ ਬਾਊਂਸਰ ਭੇਜਦਾ, ਉੱਥੇ ਤੂੰ ਤੂੰ ਮੈਂ ਮੈਂ ਹੁੰਦੀ ਆ, ਲੜਾਈ ਹੁੰਦੀ ਆ। ਉਸ ਲੜਾਈ 'ਚ ਇਹ ਬਰਜਿੰਦਰ ਬਲਾਤਕਾਰੀ ਅੱਧੇ ਤੋਂ ਵੱਧ ਪਿੰਡ ਨੂੰ ਕੁੱਟਦਾ ਆਪਣੇ ਬਾਊਂਸਰਾਂ ਨੂੰ ਲੈ ਕੇ, ਅੱਧੇ ਤੋਂ ਵੱਧ ਪਿੰਡ ਦੀਆਂ ਲੱਤਾਂ ਤੋੜਦਾ, ਬਾਹਾਂ ਤੋੜਦਾ, ਪ੍ਰੋਪਰ ਇੱਕ ਦੰਗੇ ਦਾ ਮਾਹੌਲ ਬਣਾਉਂਦਾ। ਉੱਥੇ ਉਸ ਪਿੰਡ 'ਚ ਦੰਗਾ ਹੁੰਦਾ। ਸਾਡੀ ਲੜਾਈ ਸਿਰਫ ਤੇ ਸਿਰਫ ਇਸ ਕ੍ਰਿਮੀਨਲ ਦੇ ਖਿਲਾਫ ਆ। ਮੈਂ ਤੈਨੂੰ ਪਾਸਟਰ ਵੀ ਨਹੀਂ ਕਹਿੰਦਾ, ਇਹ ਬਲਾਤਕਾਰੀ ਦੇ ਖਿਲਾਫ ਹੈਗਾ। ਤੇ ਜੇ ਕਿਸੇ ਨੂੰ ਇਹ ਲੱਗਦਾ ਕਿ ਇਹਦੇ ਉੱਤੇ ਕੀਤੇ ਸਵਾਲਾਂ ਨਾਲ ਕ੍ਰਿਸਚੀਅਨਿਟੀ ਬਦਨਾਮ ਹੋ ਰਹੀ ਆ, ਤਾਂ ਫਿਰ ਇਹ ਫਰਜ਼ ਤੁਹਾਡਾ ਬਣਦਾ, ਇਹ ਪ੍ਰੈਸ ਕਾਨਫਰੰਸ ਦਾ ਫਰਜ਼ ਤੁਹਾਡਾ ਬਣਦਾ, ਤੁਸੀਂ ਨੱਥ ਪਾਓ ਇਹਨਾਂ ਨੂੰ, ਸਾਡਾ ਫਰਜ਼ ਨਹੀਂ ਬਣਦਾ। ਪਰ ਤੁਸੀਂ ਬੋਲਦੇ ਨਹੀਂ। ਵੱਡੇ ਵੱਡੇ ਬਿਸ਼ਪਾਂ ਨਾਲ ਗੱਲ ਹੋਈ, ਵੱਡੇ ਵੱਡੇ ਪਾਸਟਰਾਂ ਨਾਲ ਗੱਲ ਹੋਈ ਆ, ਅੰਦਰ ਖਾਤੇ ਤਾਂ ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਇਸ ਗੰਦ ਨੂੰ ਸਾਫ਼ ਕਰੋ। ਪਰ ਤੁਸੀਂ ਕਿਉਂ ਸੁੱਤੇ ਹੋ? ਤੁਹਾਡਾ ਫਰਜ਼ ਬਣਦਾ ਤੁਸੀਂ ਆ ਕੇ ਕ੍ਰਿਸਚੀਅਨਿਟੀ ਦੇ ਅੰਦਰ ਤੁਹਾਡੇ ਇਹ ਜਿਹੜਾ ਐਦਾਂ ਦੇ ਗੰਦ ਨੇ, ਇਹਨਾਂ ਨੂੰ ਸਾਫ਼ ਕਰਨਾ ਤੁਹਾਡਾ ਫਰਜ਼ ਬਣਦਾ, ਇਹ ਸਾਡਾ ਫਰਜ਼ ਨਹੀਂ ਹੈ।
ਬਾਲੀਵੁੱਡ ਗਾਇਕ ਗੁਰਦਾਸ ਮਾਨ ਅੱਜ ਸੂਫੀ ਗਾਇਕ ਹੰਸਰਾਜ ਹੰਸ ਦੇ ਘਰ ਪਹੁੰਚੇ, ਜਿੱਥੇ ਉਹਨਾਂ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦੀ ਮੌਤ ਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਦੇ ਨਾਲ ਹੀ ਭਾਜਪਾ ਆਗੂ ਤਰੁਣ ਚੁੱਘ ਵੱਲੋਂ ਵੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਦੱਸ ਦੇਈਏ ਕਿ ਸੂਫੀ ਗਾਇਕ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦਾ 2 APRIL ਨੂੰ ਟੈਗੋਰ ਹਸਪਤਾਲ ਵਿੱਚ ਦੇਹਾਂਤ ਹੋ ਗਿਆ ਸੀ। ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 404ਵੇਂ ਪ੍ਰਕਾਸ਼ ਪੁਰਬ ਮੌਕੇ ਗੁਰੂ ਜੀ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਸੰਗਤਾਂ ਦੀਆਂ ਖਾਸ ਰੌਣਕਾਂ ਦੇਖਣ ਨੂੰ ਮਿਲੀਆਂ, ਜਿੱਥੇ ਗੁਰੂ ਜੀ ਦੇ ਜਨਮ ਅਸਥਾਨ ਤੇ ਹਰ ਸਾਲ ਵਾਂਗ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਪਹੁੰਚੀਆਂ ਤੇ ਸੰਗਤਾਂ ਵੱਲੋਂ ਪ੍ਰਕਾਸ਼ ਪੁਰਬ ਮੌਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਖਾਸ ਪ੍ਰਬੰਧ ਵੀ ਕੀਤੇ ਗਏ।
ਗੁਰੂ ਕੇ ਮਹਿਲ ਵਿਖੇ ਪ੍ਰਕਾਸ਼ ਧਾਰਿਆ ਹੈ। ਸਮੂਹ ਸੰਗਤਾਂ ਅੱਜ ਦਾ ਦਿਨ ਜਿਹੜਾ ਹੈਗਾ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ। ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਦੇ ਲਈ ਆਪਣਾ ਸੀਸ ਨਵੀਂ ਦਿੱਲੀ ਸੀਸਗੰਜ ਸਾਹਿਬ ਵਿਖੇ ਕੁਰਬਾਨ ਕਰ ਦਿੱਤਾ। ਜੇ ਅੱਜ ਹਿੰਦੂਆਂ ਦੇ ਦੀਵੇ ਵਿੱਚ ਤੇਲ ਪੈ ਰਿਹਾ ਹੈ ਤਾਂ ਗੁਰੂ ਤੇਗ ਬਹਾਦਰ ਜੀ ਦੇ ਖੂਨ ਦਾ ਪੈ ਰਿਹਾ ਹੈ। ਅੱਜ ਸਨਾਤਨ ਧਰਮ ਤਾਂ ਹੀ ਬਚਿਆ ਹੈ ਜੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹੀਦੀ ਕੀਤੀ ਸੀ। ਅੱਜ ਜਿਹੜੀਆਂ ਸਾਰੀਆਂ ਸੰਗਤਾਂ ਉਹਨਾਂ ਨੂੰ ਨਤਮਸਤਕ ਹੋਣ ਲਈ ਗੁਰੂ ਕੇ ਮਹਿਲ ਪਹੁੰਚ ਰਹੀਆਂ ਹਨ ਤੇ ਸਮੂਹ ਸੰਗਤਾਂ ਅੱਜ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ।
ਅਮਰੀਕਾ ਦੀ ਫਲੋਰੀਡਾ ਯੂਨੀਵਰਸਿਟੀ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਇੱਥੇ ਅੰਨ੍ਹੇਵਾਹ ਗੋਲੀਬਾਰੀ ਹੋਈ, ਜਿਸ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਪੰਜ ਲੋਕ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਨੇੜਲੇ ਹਸਪਤਾਲ ਭਰਤੀ ਕਰਵਾਇਆ ਗਿਆ। ਪੁਲਿਸ ਨੇ ਇੱਕ ਸ਼ੱਕੀ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਦੀ ਪਛਾਣ ਫਿਨਿਕਸ ਇਕਨਰ ਵਜੋਂ ਹੋਈ ਹੈ। ਫਲੋਰੀਡਾ ਪੁਲਿਸ ਨੇ ਦੱਸਿਆ ਕਿ ਇੱਕ ਸਥਾਨਕ ਡਿਪਟੀ ਸ਼ੈਰਿਫ ਦੇ ਪੁੱਤਰ ਨੇ ਫਲੋਰੀਡਾ ਸਟੇਟ ਯੂਨੀਵਰਸਿਟੀ ਵਿੱਚ ਵਿਦਿਆਰਥੀਆਂ ਤੇ ਪੁਰਾਣੀ ਸਰਵਿਸ ਗਨ ਨਾਲ ਗੋਲੀਬਾਰੀ ਕੀਤੀ। ਗੋਲੀਬਾਰੀ ਸ਼ੁਰੂ ਹੋਣ ਤੋਂ ਬਾਅਦ ਇਮਾਰਤ ਨੂੰ ਬੰਦ ਕਰ ਦਿੱਤਾ ਗਿਆ। ਵਿਦਿਆਰਥੀਆਂ ਨੂੰ ਸੁਰੱਖਿਅਤ ਥਾਵਾਂ ਤੇ ਰਹਿਣ ਦੇ ਹੁਕਮ ਦਿੱਤੇ ਗਏ ਨੇ। ਗਲਾਸਗੋ ਨੇੜਲੇ ਕਸਬੇ ਪਰਥ ਸਥਿਤ Sidhu's Indian Cuisine and Cocktail Bar ਦੇ ਮਾਲਕ ਸਤਿੰਦਰ ਸਿੰਘ ਸਿੱਧੂ ਨੇ ਔਸਨਿਕ ਅਵਾਰਡਜ਼ 2025 ਹਾਸਲ ਕੀਤਾ ਹੈ। ਸਕਾਟਲੈਂਡ ਦੇ ਬਿਹਤਰੀਨ ਸਨਮਾਨ ਸਮਾਰੋਹਾਂ ਵਿੱਚ ਸ਼ੁਮਾਰ ਇਸ ਅਵਾਰਡ ਸਮਾਗਮ ਵਿੱਚ ਸਤਿੰਦਰ ਸਿੰਘ ਸਿੱਧੂ ਨੂੰ ਵੋਟਾਂ ਦੇ ਆਧਾਰ ਤੇ ਸਾਲ ਦਾ ਸਰਵੋਤਮ ਸ਼ੈਫ ਸਨਮਾਨ ਨਾਲ ਨਿਵਾਜਿਆ ਗਿਆ। ਜ਼ਿਕਰਯੋਗ ਹੈ ਕਿ ਸਤਿੰਦਰ ਸਿੰਘ ਸਿੱਧੂ ਆਪਣੀ ਅਣਥੱਕ ਮਿਹਨਤ ਤੇ ਕਾਬਲੀਅਤ ਦੇ ਸਿਰ ਤੇ ਪਹਿਲਾਂ ਵੀ ਕਈ ਵੱਕਾਰੀ ਸਨਮਾਨ ਹਾਸਲ ਕਰ ਚੁੱਕੇ ਨੇ। ਇਸ ਪ੍ਰਤੀਨਿਧੀ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਕੋਈ ਵੀ ਕਾਰੋਬਾਰ ਸਖਤ ਮਿਹਨਤ ਤੇ ਲਗਨ ਦੇ ਬਲਬੂਤੇ ਤੇ ਹੀ ਕਾਮਯਾਬ ਹੁੰਦਾ ਹੈ। ਗਾਹਕਾਂ ਦੀ ਸੰਤੁਸ਼ਟੀ ਤੇ ਤੁਹਾਡਾ ਮਿਲਵਰਤਨ ਬਹੁਤ ਜ਼ਰੂਰੀ ਹੈ। ਸਤਿੰਦਰ ਸਿੰਘ ਸਿੱਧੂ ਨੇ ਇਸ ਸਨਮਾਨ ਦੀ ਪ੍ਰਾਪਤੀ ਤੇ ਆਪਣੇ ਮਿਹਨਤੀ ਸਟਾਫ ਤੇ ਸਮੂਹ ਗਾਹਕਾਂ ਨੂੰ ਵਧਾਈ ਦਿੱਤੀ। ਲੰਡਨ ਦੀ ਪ੍ਰਸਿੱਧ ਸੰਸਥਾ ਵੌਇਸ ਆਫ ਵੂਮਨ 2014 ਵਿੱਚ ਹੋਂਦ ਵਿੱਚ ਆਈ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਸੰਸਥਾ ਨਾਲ ਜੁੜੀਆਂ ਔਰਤਾਂ ਵੱਲੋਂ ਸੁਰਿੰਦਰ ਕੌਰ ਦੀ ਅਗਵਾਈ ਹੇਠ ਅਨੇਕਾਂ ਸਮਾਗਮ ਕਰਕੇ ਔਰਤਾਂ ਨੂੰ ਜਾਗਰੂਕ ਕਰਨ ਦੇ ਉਪਰਾਲੇ ਕੀਤੇ ਗਏ। ਔਰਤਾਂ ਦੀ ਮਾਨਸਿਕ ਸਿਹਤ, ਸਰੀਰਕ ਤੰਦਰੁਸਤੀ ਸੰਬੰਧੀ ਵਿਸ਼ੇਸ਼ ਸਮਾਗਮ ਕਰਵਾਏ ਜਾਂਦੇ ਰਹੇ। ਸੰਸਥਾ ਦੇ ਕੰਮਾਂ ਨੂੰ ਦੇਖਦਿਆਂ ਸੁਰਿੰਦਰ ਕੌਰ ਨੂੰ IIW She Inspires Award ਨਾਲ ਪਾਰਲੀਮੈਂਟ ਹਾਲ ਵਿੱਚ ਸਨਮਾਨਿਤ ਕੀਤਾ ਗਿਆ। ਹਾਲਾਂਕਿ ਸੁਰਿੰਦਰ ਕੌਰ ਉਸ ਸਮੇਂ ਦੇਸ਼ ਤੋਂ ਬਾਹਰ ਗਏ ਹੋਏ ਸਨ। ਉਹਨਾਂ ਦੀ ਥਾਂ ਤੇ ਅਵਤਾਰ ਕੌਰ ਚਾਨਾ ਨੇ ਉਕਤ ਸਨਮਾਨ ਹਾਸਲ ਕੀਤਾ। ਦੱਸ ਦਈਏ ਕਿ ਵੌਇਸ ਆਫ ਵੂਮਨ ਸੰਸਥਾ ਨੂੰ ਹੁਣ ਤੱਕ 15 ਵੱਕਾਰੀ ਅਵਾਰਡ ਮਿਲ ਚੁੱਕੇ ਨੇ। ਇਸ ਮਾਣਮੱਤੀ ਪ੍ਰਾਪਤੀ ਤੇ ਫਖਰ ਕਰਦਿਆਂ ਸੰਸਥਾ ਦੀਆਂ ਸਮੂਹ ਮੈਂਬਰਾਂ ਵੱਲੋਂ ਸੁਰਿੰਦਰ ਕੌਰ ਨੂੰ ਹਾਰਦਿਕ ਵਧਾਈ ਦਿੱਤੀ ਗਈ। ਪ੍ਰਤੀਨਿਧੀ ਨਾਲ ਗੱਲਬਾਤ ਦੌਰਾਨ ਸੁਰਿੰਦਰ ਕੌਰ ਨੇ ਦੱਸਿਆ ਕਿ ਉਹ ਤੇ ਉਹਨਾਂ ਦੀਆਂ ਸਾਥਣਾਂ ਸਿਰਫ ਤੇ ਸਿਰਫ ਕੰਮ ਕਰਨ ਵਿੱਚ ਯਕੀਨ ਕਰਦੀਆਂ ਨੇ। ਇਹੀ ਵਜ੍ਹਾ ਹੈ ਕਿ ਸੱਚੇ ਦਿਲੋਂ ਕੀਤੇ ਕੰਮਾਂ ਦੇ ਫਲ ਵਜੋਂ ਸਨਮਾਨ ਝੋਲੀ ਪੈਂਦੇ ਨੇ। ਸੁਰਿੰਦਰ ਕੌਰ ਨੇ ਕਿਹਾ ਕਿ ਬੇਸ਼ੱਕ ਇਹ ਸਨਮਾਨ ਉਹਨਾਂ ਦੇ ਨਾਮ ਤੇ ਅੰਕਿਤ ਹੈ, ਪਰ ਉਹ ਇਹ ਸਨਮਾਨ ਆਪਣੀਆਂ ਸਾਥਣਾਂ ਨੂੰ ਸਮਰਪਿਤ ਕਰਦੇ ਨੇ, ਜਿਨ੍ਹਾਂ ਵੱਲੋਂ ਸੰਸਥਾ ਦੇ ਕੰਮਾਂ ਦਾ ਭਾਰ ਹਮੇਸ਼ਾ ਆਪਣੇ ਮੋਢਿਆਂ ਤੇ ਚੁੱਕਿਆ ਜਾਂਦਾ ਰਿਹਾ ਹੈ। ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਚੋਣਵੀਆਂ ਖਬਰਾਂ ਤੇ। ਅੰਮ੍ਰਿਤਪਾਲ ਸਿੰਘ ਨੂੰ ਇੱਕ ਸਾਲ ਹੋਰ ਰਹਿਣਾ ਪਵੇਗਾ ਡਿਬਰੂਗੜ੍ਹ ਜੇਲ੍ਹ। ਪੰਜਾਬ ਸਰਕਾਰ ਨੇ ਐਨਐਸਏ ਤਹਿਤ ਹਿਰਾਸਤ ਵਧਾਈ।
ਪੰਜਾਬ ਵਿੱਚ ਹੋਵੇਗੀ ਅਫੀਮ ਦੀ ਖੇਤੀ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ, 2027 ਵਿੱਚ ਸਰਕਾਰ ਬਣੀ ਤਾਂ ਅਫੀਮ ਦੀ ਖੇਤੀ ਬਾਰੇ ਕਰਾਂਗੇ ਵਿਚਾਰ। ਬੰਬਾਂ ਵਾਲਾ ਬਿਆਨ ਪਿੱਛਾ ਨਹੀਂ ਛੱਡ ਰਿਹਾ ਪ੍ਰਤਾਪ ਸਿੰਘ ਬਾਜਵਾ ਦਾ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਕਿਹਾ, ਜਾਂ ਤਾਂ ਬਾਜਵਾ ਆਪਣੇ ਸੂਤਰ ਦੱਸਣ ਤੇ ਜਾਂ ਲੋਕਾਂ ਵਿੱਚ ਝੂਠੀ ਦਹਿਸ਼ਤ ਫੈਲਾਉਣ ਲਈ ਮੰਗਣ ਮਾਫੀ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 404ਵੇਂ ਪ੍ਰਕਾਸ਼ ਪੁਰਬ ਮੌਕੇ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਸੰਗਤਾਂ ਦੀਆਂ ਖਾਸ ਰੌਣਕਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਕੀਤੇ ਗਏ ਖਾਸ ਪ੍ਰਬੰਧ। ਤੇ ਵਿਦੇਸ਼ਾਂ ਵਿੱਚ ਛਾਏ ਪੰਜਾਬੀ, ਔਸਨਿਕ ਅਵਾਰਡਸ 2025 ਵਿੱਚ ਸਤਿੰਦਰ ਸਿੱਧੂ ਨੇ ਸਾਲ ਦਾ ਸਰਵੋਤਮ ਸ਼ੈਫ ਅਵਾਰਡ ਜਿੱਤਿਆ ਤੇ ਲੰਡਨ ਦੀ ਪ੍ਰਸਿੱਧ ਸੰਸਥਾ ਵੌਇਸ ਆਫ ਵੂਮਨ ਦੀ ਪ੍ਰਮੁੱਖ ਸੁਰਿੰਦਰ ਕੌਰ IIW She Inspires Award ਨਾਲ ਸਨਮਾਨਿਤ। ਇਸ ਦੇ ਨਾਲ ਹੀ Raabta News ਦਾ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।